प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸੀਵਰੇਜ ਸਮੱਸਿਆ ਨੂੰ ਲੈ ਕੇ ਸਿਆਸਤ ਤੇਜ਼। ਆਪ ਆਗੂ ਮੋਂਟੀ ਜਿੰਦਲ ਨੇ ਸੀਵਰੇਜ ਸਮੱਸਿਆ ਸੰਬੰਧੀ ਦਿੱਤੀ ਜਾਣਕਾਰੀ। ਗਿੱਦੜਬਾਹਾ ਦੇ ਬੇਕਾਬੂ ਹੋਏ ਸੀਵਰੇਜ ਸਿਸਟਮ ਨੂੰ ਲੈ ਕੇ ਸਿਆਸਤ ਤੇਜ਼ ਹੋ ਗਈ ਹੈ ਅਤੇ ਗਿੱਦੜਬਾਹਾ ਜਿਮਨੀ ਚੋਣ ਦੇ ਮੱਦੇਨਜ਼ਰ ਸਿਆਸੀ ਆਗੂ ਲਗਾਤਾਰ ਇੱਕ ਦੂਜੇ ਤੇ ਇਸ ਸਮੱਸਿਆ ਪ੍ਰਤੀ ਦੋਸ਼ ਲਗਾ ਰਹੇ ਹਨ, ਜਦੋਂ ਕਿ ਸ਼ਹਿਰ ਵਾਸੀ ਸੀਵਰੇਜ ਓਵਰਫਲੋ ਕਾਰਨ ਬੇਹਾਲ ਹਨ। ਆਮ ਆਦਮੀ ਪਾਰਟੀ ਦੇ ਆਗੂ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਨੀਤ ਜਿੰਦਲ ਮੋਂਟੀ ਨੇ ਅੱਜ ਪ੍ਰੈਸ ਕਾਨਫਰੰਸ ਦੌਰਾਨ ਸੀਵਰੇਜ ਸਮੱਸਿਆ ਸੰਬੰਧੀ ਵਿਸਥਾਰ ਸਹਿਤ ਜਾਣਕਾਰੀ ਦਿੱਤੀ।
ਸੀਵਰ ਸਿਸਟਮ ਨੂੰ ਲੈ ਕੇ ਜੀ ਬੜੀ ਸਮੱਸਿਆ। ਕੱਲ ਪ੍ਰਧਾਨ ਬਿੰਟਾ ਅਰੋੜਾ ਜੀ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਆਪ ਦੇ ਕਈ ਆਗੂ ਆਪ ਹੀ ਬਣੇ ਫਿਰਦੇ ਆਗੂ ਆ ਜਿਹੜੇ ਆਮ ਆਦਮੀ ਪਾਰਟੀ ਦੇ, ਉਹ ਕੰਮ ਨਹੀਂ ਕਰਾ ਰਹੇ। ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ, ਸੀਵਰ ਸਿਸਟਮ ਕਿਉਂ ਇੰਨੀ ਪਰੇਸ਼ਾਨੀ ਹੈ ਗਿੱਦੜਬਾਹਾ ਦੇ ਵਿੱਚ?
ਜਿੰਦਲ ਸਾਹਿਬ, ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਵਾਰ ਵੀ ਇਹ ਸਮੱਸਿਆ ਆਈ ਸੀਗੀ ਪਹਿਲਾਂ ਵੀ ਸੀਵਰੇਜ ਬਹੁਤ ਏਰੀਏ ਦੇ ਵਿੱਚ ਬਾਹਰ ਆ ਰਿਹਾ ਸੀ ਤੇ ਉਦੋਂ ਪ੍ਰਧਾਨ ਜੀ ਕੰਨੀਓਂ ਇਹ ਕਿਹਾ ਗਿਆ ਸੀ ਵੀ ਇੱਥੇ ਪੈਸੇ ਹੈ ਨਹੀਂਗੇ ਨਗਰ ਕੌਂਸਲ ਦੇ ਵਿੱਚ, ਇਸ ਕਰਕੇ ਅਸੀਂ ਦੋ ਲੱਖ ਰੁਪਈਆ ਇਕੱਠਾ ਕਰਕੇ ਸੀਵਰੇਜ ਦੀ ਸਫਾਈ ਆਪਦੇ ਵੱਲੋਂ ਕਰਵਾ ਰਹੇ ਹਾਂ। ਉਦੋਂ ਜਦੋਂ ਇਹਨਾਂ ਨੂੰ ਇਹ ਸੀ ਵੀ ਭਾਈ ਇਹ ਤਾਂ ਪੈਸੇ ਹੈ ਨਹੀਂਗੇ, ਅਸੀਂ ਉਹਦੀ ਪੜਤਾਲ ਕੀਤੀ ਤਾਂ ਅਸੀਂ ਇਹਨਾਂ ਨੂੰ ਇਹ ਨਿਗਾਹ ਕਰਵਾਈ ਵੀ ਚਾਰ ਕਰੋੜ ਰੁਪਈਆ ਟਾਈਡ ਫੰਡ ਦੇ ਵਿੱਚ ਉਹ ਤੁਹਾਡੇ ਕੋਲੇ ਨਗਰ ਕੌਂਸਲ 'ਚ ਪਿਆ ਹੈ ਤੇ ਟਾਈਡ ਫੰਡ ਦੇ ਵਿੱਚ ਸਫਾਈ ਹੈ ਚਾਹੇ ਪੀਣ ਵਾਲਾ ਪਾਣੀ ਹੈ, ਉਹ ਸਾਰਾ ਕੰਮ ਹੀ ਉਸ ਦੇ ਵਿੱਚ ਹੁੰਦਾ ਹੈ। ਕੀ ਉਹ ਚਾਰ ਕਰੋੜ ਰੁਪਈਆ ਰੁਪਈਆ ਨਹੀਂ ਵੀ ਦੋ ਲੱਖ ਰੁਪਈਆ ਇਹਨਾਂ ਨੂੰ ਅੱਡ ਲੋਕ ਹੋਰ ਕਹਿੰਦੇ ਵੀ ਦੋ ਲੱਖ ਰੁਪਈਆ ਸੀ। ਉਸੇ ਦੇ ਵਿੱਚੋਂ ਫਿਰ ਇਹਨਾਂ ਨੂੰ ਜਦੋਂ ਅਸੀਂ ਚਾਰ ਕਰੋੜ ਰੁਪਈਆ ਦੱਸਿਆ ਵੀ ਤੁਹਾਡੇ ਕੋਲੋਂ ਪਿਆ, ਸ਼ਹਿਰ ਨੂੰ ਪਤਾ ਲੱਗਿਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਮਤਾ ਪਾਇਆ ਵੀ ਹਾਂਜੀ ਅਸੀਂ ਸਫਾਈ ਕਰਾਉਣੀ ਹੈ। ਉਦੋਂ ਸਾਨੂੰ ਇਹੀ ਦੱਸਿਆ ਗਿਆ ਸੀਗਾ ਵੀ ਸੀਵਰੇਜ ਦੇ ਵਿੱਚ ਵੀ ਜਾਮ ਹੈ ਜੀ, ਜੇ ਤੁਸੀਂ ਸਫਾਈ ਕਰਾ ਲਓਗੇ ਤਾਂ ਮਸਲਾ ਹੱਲ ਹੋ ਜਾਊਗਾ। ਅਸੀਂ ਉਹਦੀ ਸਫਾਈ ਦੇ ਇਹਨਾਂ ਨੂੰ ਦੱਸਦੇ ਵੀ ਇਹ ਪੈਸੇ ਪਏ ਇਹਦੇ ਵਿੱਚੋਂ ਤੁਸੀਂ ਟੈਂਡਰ ਲਾ ਲਓ। ਉਹ ਚ ਕਰੋੜ ਸਵਾ ਕਰੋੜ ਦਾ ਹੀ ਸਾਰਾ ਕੰਮ ਸੀਗਾ ਤੇ ਰੁਪਈਆ ਪਿਆ ਸੀ ਚਾਰ ਕਰੋੜ, ਉਹ ਤਾਂ ਦਿੱਕਤ ਆਉਣੀ ਨਹੀਂ ਚਾਹੀਦੀ ਸੀ। ਫਿਰ ਉਹ ਸੀਵਰੇਜ ਦੀ ਸਫਾਈ ਉਦੋਂ ਵੀ ਇਹਨਾਂ ਨੇ ਸਫਾਈ ਕੱਲੀ ਸ਼ਹਿਰ ਵਾਲੇ ਪਾਈਪਾਂ ਦੀ ਕਰਵਾਈ, ਪਿੰਡ ਵਾਲਿਆਂ ਨੂੰ ਜਾਂ ਸੂਏ ਵਾਲਿਆਂ ਨੂੰ ਇਹਨਾਂ ਨੇ ਬੰਦੇ ਨਹੀਂ ਸਮਝਿਆ ਵੀ ਉੱਥੋਂ ਦੀ ਸਫਾਈ ਦਾ ਕੰਮ। ਤੁਸੀਂ ਇਹ ਦੇਖ ਲਓ ਵੀ ਹਜੇ ਤੱਕ ਵੀ ਉਹ ਟੈਂਡਰ ਵਿੱਚੇ ਬਾਕੀ ਪਿਆ। ਉਹ ਸਮਝ ਨਹੀਂ ਆਉਂਦੀ ਵੀ ਉਹ ਇੰਨਾ ਲੇਟ ਕਿਉਂ ਕੀਤਾ। ਜੇ ਇਹਨਾਂ ਨੂੰ ਕੋਈ ਸਮੱਸਿਆ ਸੀਗੀ ਉਸ ਗੱਲ ਦੇ ਵਿੱਚ ਵੀ ਕੋਈ ਇਹਨਾਂ ਨੂੰ ਦਿੱਕਤ ਆ ਰਹੀ ਸੀ, ਤਾਂ ਇਹ ਸਰਕਾਰ ਨੂੰ ਦੱਸਦੇ ਉਸ ਬਾਰੇ ਵੀ ਸਾਨੂੰ ਇਹ ਦਿੱਕਤ ਆ ਰਹੀ ਹੈ।
ਉਹਨਾਂ ਦਾ ਕਹਿਣਾ ਵੀ ਸਰਕਾਰ ਨੂੰ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਸਰਕਾਰ ਸਾਡੀ ਸੁਣ ਨਹੀਂ ਰਹੀ।
ਸਰਕਾਰ ਨਹੀਂ, ਜੇ ਇਹਨਾਂ ਨੂੰ ਇਹ ਲੱਗਦਾ ਸੀ ਅਸੀਂ ਬਾਰ-ਬਾਰ ਕਹਿ ਰਹੇ ਹਾਂ ਤੇ ਪ੍ਰੈਸ ਬਾਈਟ ਉਦੋਂ ਵੀ ਦੇ ਸਕਦੇ ਸੀ ਜੀ ਵੀ ਭਾਈ ਅਸੀਂ ਮੈਂ ਪ੍ਰੈਸ ਨੂੰ ਕਹਿੰਦੇ ਇਹ ਵੀ ਭਾਈ ਆਹ ਗੱਲ ਹੈ ਜੀ, ਅਸੀਂ ਟੈਂਡਰ ਲਗਾ ਰਹੇ ਹਾਂ ਪਰ ਇਹ ਟੈਂਡਰ ਮਨਜ਼ੂਰ ਨਹੀਂ ਹੋ ਰਿਹਾ, ਤੇ ਆਪੇ ਫਿਰ ਅਸੀਂ ਆਪੇ ਨਾਲ ਇਹਨਾਂ ਦੀ ਹੈਲਪ ਕਰਦੇ। ਅਸੀਂ ਇਹ ਇਸ 'ਚ ਕੋਈ ਸ਼ੰਕਾ ਨਹੀਂ ਜੀ ਵੀ ਅਸੀਂ ਨਵੇਂ ਹਾਂ। ਦੇਖੋ ਨਵੇਂ ਹੈ, ਸਾਨੂੰ ਇਹ ਸੀ ਵੀ ਇਹ ਕੰਮ ਹੈ ਹੀ ਨਗਰ ਕੌਂਸਲ ਦਾ, ਇਹ ਨਗਰ ਕੌਂਸਲ ਕਹਦੇ ਸਾਨੂੰ ਵੀ ਸਾਡੇ ਤਾਂ ਹੱਥ ਖੜੇ, ਅਸੀਂ ਤਾਂ ਕਰਾ ਨਹੀਂ ਸਕਦੇ, ਅਸੀਂ ਆਪੇ ਕਰਵਾਵਾਂਗੇ ਜੀ। ਫਿਰ ਆ ਹੁਣ ਦੀ ਵੀ ਤੁਸੀਂ ਇਹ ਪ੍ਰੋਬਲਮ ਮੰਨ ਲਓ ਵੀ ਹੁਣ ਲੋਕ ਸਭਾ ਦਾ ਇਲੈਕਸ਼ਨ ਟੱਪੇ ਨੂੰ ਅੱਜ ਦੋ ਮਹੀਨੇ ਹੋਏ, ਉਦੋਂ ਤੱਕ ਇਸ ਪਾਈਪ ਦੀ, ਜਿਹੜੀ ਪਾਈਪ ਦੀ ਆਪਾਂ ਹੁਣ ਗੱਲ ਕਰ ਰਹੇ ਹਾਂ, ਇਸ ਪਾਈਪ ਦੀ ਕੋਈ ਸਮੱਸਿਆ ਨਹੀਂ ਸੀ। ਇਹ ਤੁਸੀਂ ਦੇਖੋ ਵੀ ਕੀ ਇੱਕ ਮਹੀਨਾ ਇਹਨੂੰ ਸਮੱਸਿਆ ਨੂੰ ਹੋ ਗਿਆ, ਇੱਕ ਮਹੀਨੇ ਦੇ ਵਿੱਚ ਹੀ ਪਾਈਪ ਹੀ ਟੁੱਟ ਗਈ।
ਸਾਨੂੰ ਇਹ ਕਹਿ ਰਹੇ ਆ ਵੀ ਅਸੀਂ ਤਾਂ ਨਵੇਂ ਆ ਪਰ ਇਹ ਪੁਰਾਣੇ ਆ, ਤਾਂ ਇਹਨਾਂ ਨੂੰ ਉਹ ਪਾਈਪ ਦਾ ਪਤਾ ਨਹੀਂ ਸੀ ਵੀ ਉਹ ਪਾਈਪ ਖਰਾਬ ਹੋ ਰਹੀ ਹੈ, ਬਾਰ-ਬਾਰ ਉਹ ਖਰਾਬ ਹੋ ਰਹੀ ਹੈ। ਇਹਨਾਂ ਨੇ ਦੱਸਣੇ ਪੈਸਿਆਂ ਦੀ ਮੰਗ ਕਦੋਂ ਕੀਤੀ ਇਹਨਾਂ ਨੇ? ਹੁਣ ਵੀ ਇਸ ਟਾਈਮ ਵੀ ਕਰੀਬ ਤਿੰਨ ਕਰੋੜ ਅੱਸੀ ਲੱਖ ਰੁਪਈਆ ਉਹਦੇ ਵਿੱਚ ਪਿਆ, ਜਿਹਦੇ ਵਿੱਚੋਂ ਇੱਕ ਕਰੋੜ ਚੌਦਾਂ ਲੱਖ ਦਾ ਟੈਂਡਰ ਲੱਗਿਆ, ਬਾਕੀ ਸਾਰੇ ਪੈਸੇ ਆ ਜਿਹੜੇ ਉਹ ਨਗਰ ਕੌਂਸਲ ਦੇ ਵਿੱਚ ਪਏ ਆ। ਇਹ ਜਦੋਂ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਇਹ ਦਿੱਕਤ ਆਈ ਸੀ, ਇਹ ਕਹਿੰਦੇ ਜੀ ਅਸੀਂ ਉਮਾ ਸ਼ੰਕਰ ਜੀ ਨੂੰ ਜਾ ਕੇ ਮਿਲੇ, ਇਹ ਉਹਨਾਂ ਨੂੰ ਉੱਥੇ ਇਹਨਾਂ ਨੇ ਕਿਹਾ ਜਾ ਕੇ ਵੀ ਪੈਸੇ ਪਏ ਆ ਪਰ ਸਾਡਾ ਟੈਂਡਰ ਨਹੀਂ ਲੱਗ ਰਿਹਾ। ਮੰਤਰੀ ਸਾਹਿਬ ਨੂੰ ਇਹ ਮਿਲੇ, ਉੱਥੇ ਇਹਨਾਂ ਨੇ ਕਿਹਾ ਵੀ ਭਾਈ ਸਾਨੂੰ ਪੰਦਰਾਂ ਸੋਲਾਂ ਸਤਾਰਾਂ ਕਰੋੜ ਰੁਪਈਆ ਨਵੀਂ ਪਾਈਪ ਲਾਈਨ ਲਈ ਚਾਹੀਦਾ, ਨਹੀਂ ਦੋ ਕਰੋੜ ਰੁਪਈਆ ਦਿਓ ਸਾਨੂੰ ਰਿਪੇਅਰ ਲਈ। ਇਹ ਪੈਸਿਆਂ ਦੀ ਮੰਗ ਕਰਦੇ ਕਿਉਂ ਆਏ? ਐਂ ਕਹਿਣ ਵੀ ਸਾਡੇ ਉੱਥੇ ਬਈ ਟੈਂਡਰ ਲੱਗਦਾ ਨਹੀਂ ਪਿਆ।
ਬਿੰਟਾ ਅਰੋੜਾ ਜੀ ਨੂੰ ਮੈਂ ਪੁੱਛਿਆ ਸੀਗਾ ਵੀ ਤੁਸੀਂ ਮੰਤਰੀ ਸਾਹਿਬ ਅਰੋੜਾ ਜੀ ਨੂੰ ਮਿਲੇ ਹੋ, ਪੈਸਿਆਂ ਦੀ ਮੰਗ ਕੀਤੀ, ਉਹ ਕਹਿੰਦੇ ਅਸੀਂ ਤਾਂ ਪੈਸੇ ਦੀ ਮੰਗ ਹੀ ਨਹੀਂ ਕੀਤੀ।
ਪੈਸੇ ਦੀ ਮੰਗ ਇਹ ਆਪ ਹੀ ਕਹਿ ਰਹੇ ਜੀ ਅਸੀਂ ਪੈਸਿਆਂ ਦੀ ਮੰਗ ਕੀਤੀ ਹੈ, ਜਿਹੜੀਆਂ ਤੁਹਾਡੀਆਂ ਖਬਰਾਂ ਲੱਗੀਆਂ ਉਸੇ 'ਚ ਇਹਨਾਂ ਨੇ ਕਿਹਾ ਵੀ ਸੋਲਾਂ ਸਤਾਰਾਂ ਕਰੋੜ ਰੁਪਏ ਦੀ ਤਾਂ ਅਸੀਂ ਮੰਗ ਕੀਤੀ ਹੈ। ਉਧਰ ਆਪਣੇ ਐਮਪੀ ਸਾਹਿਬ ਹੁਣ ਨਵੇਂ ਨਵੇਂ, ਉਹਨਾਂ ਨੇ ਵੀ ਕਿਹਾ ਵੀ ਪੈਸੇ ਨਹੀਂ ਗਏ ਸਾਡੇ ਕੋਲੇ, ਪੈਸੇ ਔਨ ਰਿਕਾਰਡ ਹੈ ਤੁਹਾਡੇ ਕੋਲ। ਕੱਲ ਇਹ ਮੰਨੇ ਆ ਜਾ ਕੇ ਇਹ ਪੈਸੇ ਹੈਗੇ ਆ। ਪਹਿਲਾਂ ਤਾਂ ਤੁਸੀਂ ਇਹਨਾਂ ਦੇ ਦੇਖੋ, ਤੁਹਾਡੇ ਨਾਲ ਜਦੋਂ ਵੀ ਕਦੇ ਗੱਲ ਹੋਈ ਹੈ ਜਾਂ ਇਹਨਾਂ ਨੇ ਵੈਸੇ ਫੇਸਬੁੱਕ ਤੇ ਕਦੇ ਲਾਈਵ ਹੋ ਕੇ ਪਾਇਆ, ਕਦੇ ਨਹੀਂ ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੋਲ ਪੈਸੇ ਹੈਗੇ। ਹਰ ਪੈਸੇ ਨਹੀਂ, ਪੈਸੇ ਨਹੀਂ। ਪੈਸੇ ਤਾਂ ਜੀ ਜੇ ਨਗਰ ਕੌਂਸਲ ਮੰਗ ਕਰੂਗੀ ਵੀ ਸਾਨੂੰ ਪੈਸੇ ਚਾਹੀਦੇ ਆ, ਦੇਖੋ ਉਹ ਫੇਰ ਹੀ ਪੈਸੇ ਮਿਲਣਗੇ। ਜਦੋਂ ਉਹਨਾਂ ਨੇ ਕੋਈ ਮੰਗ ਹੀ ਨਹੀਂ ਕੀਤੀ ਤੇ ਪੈਸੇ ਆਉਣਗੇ ਕਿਵੇਂ?
ਪੈਸੇ ਇਹਨਾਂ ਕੋਲ ਜੇ ਆਲਰੇਡੀ ਪਏ ਸੀ, ਫੇਰ ਕੰਮ ਕਿਉਂ ਨਹੀਂ ਹੋ ਰਿਹਾ ਸੀ? ਫਿਰ ਤੁਸੀਂ ਜਿਵੇਂ ਆਪ ਦੇ ਆਗੂ ਸੀਗੇ, ਤੁਸੀਂ ਕਦੇ ਇਹਨਾਂ ਨੂੰ ਕਿਹਾ ਨਹੀਂ, ਤੁਸੀਂ ਕਦੇ ਮੁੱਦਾ ਨਹੀਂ ਚੱਕਿਆ ਵੀ ਇਹ ਸਫਾਈ ਨਹੀਂ ਕਰਾ ਰਹੇ ਜਾਂ ਕੰਮ ਨਹੀਂ ਕਰਾ ਰਹੇ?
ਜਿੱਦਣ ਪਹਿਲਾਂ ਵੀ ਸਫਾਈ ਦੀ ਗੱਲ ਹੋਈ ਸੀਗੀ, ਛੇਵੇਂ ਮਹੀਨੇ ਦੇ ਵਿੱਚ ਹੀ ਪਾਈ ਸੀ, ਉਦੋਂ ਮੈਂ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਸੀ ਇਕੱਲਾ, ਸਿਰਫ ਸ਼ਹਿਰ ਦੇ ਨਾਤੇ ਮੈਂ ਉਦੋਂ ਸ਼ਹਿਰ ਦੇ ਚਾਰ ਪਤਵੰਤੇ ਸੱਜਣਾਂ ਨੂੰ, ਐਨਜੀਓਜ਼ ਨੂੰ ਨਾਲ ਲੈ ਕੇ ਉਹਨਾਂ ਨਾਲ ਗੱਲ ਕੀਤੀ ਸੀ ਤੇ ਬਕਾਇਦਾ ਜਦੋਂ ਦੋ ਤਿੰਨ ਚਾਰ ਮਹੀਨੇ ਟੈਂਡਰ ਨਹੀਂ ਲੱਗਿਆ ਸੀ ਤਾਂ ਉਦੋਂ ਅਸੀਂ ਮੰਡੀ ਵਾਲੀ ਧਰਮਸ਼ਾਲਾ 'ਚ ਇੱਕ ਮੀਟਿੰਗ ਵੀ ਕੀਤੀ ਸੀ ਵੀ ਜੇ ਤੁਸੀਂ ਇਹ ਪੰਜ ਸੱਤ ਦਿਨਾਂ 'ਚ ਕੰਮ ਨਹੀਂ ਸ਼ੁਰੂ ਕਰਾਓਗੇ ਤਾਂ ਅਸੀਂ ਅਗਲਾ ਕਦਮ ਚੱਕਾਂਗੇ। ਅਸੀਂ ਇਹਨਾਂ ਨੂੰ ਵਾਰ-ਵਾਰ ਇਹ ਗੱਲ ਦੱਸੀ ਗਏ ਹੈ। ਇਹ ਤਾਂ ਸਿਰਫ ਵੀ ਇਹ ਕਹਿੰਦੇ ਵੀ ਇਹ ਨਵੇਂ ਆ, ਇਸ ਕਰਕੇ ਸਾਰਾ ਇਲਜ਼ਾਮ ਸਾਡੇ ਤੇ ਮੜ੍ਹਦੇ ਆ।
ਹੁਣ ਪਿਛਲੇ ਸਾਲ ਜਿਹੜਾ ਸੀਗਾ, ਤੁਸੀਂ ਜਿਹੜਾ ਪਾਣੀ ਸੀਗਾ ਉਹ ਪੱਕੇ ਤਲਾਅ ਦੇ ਵਿੱਚ ਕਢਵਾਇਆ ਸੀਗਾ ਬਾਰਿਸ਼ ਦਾ ਪਾਣੀ।
ਇਨ
ਇਸ ਸਾਲ ਵੀ ਬਾਰਿਸ਼ ਦਾ ਪਾਣੀ ਜਿਹੜਾ ਤੁਸੀਂ ਤਲਾਅ ਦੇ ਵਿੱਚ ਕਢਵਾਇਆ ਹੈਗਾ। ਕੀ ਇਸ ਇੱਕ ਸਾਲ ਦੇ ਵਕਫੇ ਦੇ ਦੌਰਾਨ ਆਪ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਨਹੀਂ ਬਣਾਇਆ ਕਿ ਆਪਣੇ ਪਾਣੀ ਡਰੇਨ ਹੋ ਸਕੇ? ਲੱਗਦਾ ਨਹੀਂ ਤੁਹਾਨੂੰ ਵੀ ਨੈਗਲੀਜੈਂਸੀ ਹੈ ਸਰਕਾਰ ਦੀ ਵੀ ਆਪਾਂ ਉਹਨੇ ਟਾਈਮ ਵਿੱਚ ਨਹੀਂ ਕੁਝ ਕਰ ਸਕਦੇ?
ਕਲ ਨਹੀਂ ਕੁਲਭੂਸ਼ਣ ਜੀ, ਆਏ ਨਹੀਂ, ਤੁਸੀਂ ਤੁਸੀਂ ਗੱਲ ਨੂੰ ਸਮਝੋ ਵੀ ਆਪਣਾ ਜਿਹੜਾ ਸ਼ਹਿਰ ਹੈ, ਸਾਰੇ ਅੱਠ ਨੌ ਵਾਰਡਾਂ ਦਾ ਪਾਣੀ ਇਕੱਠਾ ਹੋ ਕੇ ਜਦੋਂ ਬਰਸਾਤ ਪੈਂਦੀ ਹੈ ਉਹ ਸਾਰਾ ਇੱਥੇ ਸ਼ਹਿਰ ਦੇ ਵਿੱਚ ਆ ਕੇ ਇਕੱਠਾ ਹੋ ਜਾਂਦਾ। ਜਦੋਂ ਇਕੱਠਾ ਹੁੰਦਾ ਉਹਨੂੰ ਪਾਈਪਾਂ ਰਾਹੀਂ ਉਹ ਨਿਕਲਣ ਚ ਉਹਨੂੰ ਟਾਈਮ ਲੱਗੇਗਾ ਹੀ, ਦੇਖੋ ਆਪਾਂ ਨੂੰ ਵੀ ਪਤਾ। ਪਰ ਉਹਦੀ ਇੱਕ ਰੋਡ ਸੀ ਆਪਣੀ ਜਿਹੜੀ ਕੱਚਾ ਤਲਾਬ ਵਾਲੀ ਜਾਂ ਆਪਾਂ ਅੰਦਰਲੇ ਆਪਣੇ ਪੰਪ ਵਾਲੀ ਰੋਡ ਕਹਿ ਦਿੰਦੇ ਆ, ਉਸ ਰੋਡ ਤੋਂ ਪਾਣੀ ਹੋ ਕੇ ਫਾਟਕ ਦੇ ਕੋਲ ਵੀ ਉਹ ਖੇਤਾਂ ਦੇ ਵਿੱਚ ਚਲਾ ਜਾਂਦਾ ਸੀ, ਜਿਹੜਾ ਐਕਸਟਰਾ ਪਾਣੀ ਹੁੰਦਾ ਸੀ ਬਾਕੀ ਪਾਈਪਾਂ ਚੋਂ ਨਿਕਲਦਾ ਸੀ। ਇਹਨਾਂ ਨੇ ਉਹ ਰੋਡ ਪਿਛਲੀ ਸਰਕਾਰ ਦੇ ਵਿੱਚ ਉਹ ਇੰਨੀ ਉੱਚੀ ਚੱਕਤੀ ਵੀ ਉਹ ਪਾਣੀ ਹੈ ਜਿਹੜਾ ਸਾਰਾ ਅੰਦਰ ਹੀ ਰਹਿਣ ਲੱਗ ਗਿਆ। ਤੇ ਇਹਨਾਂ ਨੇ ਇੱਕ ਪੁਆਇੰਟ ਸਰਕੂਲਰ ਰੋਡ ਤੇ ਬਣਾਇਆ ਸੀ ਵੀ ਉਦੋਂ ਇਹ ਗੱਲ ਕਹੀ ਸੀ ਵੀ ਰੋਡ ਅਸੀਂ ਤਾਂ ਉੱਚੀ ਚੱਕ ਰਹੇ ਹਾਂ ਵੀ ਇੱਥੇ ਪਾਣੀ ਖੜੂਗਾ ਨਹੀਂ, ਇਹ ਪਾਣੀ ਸਾਰਾ ਧਰਤੀ ਚਲਾ ਜਾਊਗਾ। ਉਹ ਰੋਡ ਉੱਚੀ ਚੱਕਤੀ, ਉਧਰੋਂ ਉਹ ਪੁਆਇੰਟ ਇਹਨਾਂ ਨੇ ਬੰਦ ਕਰਤਾ ਤੇ ਸ਼ਹਿਰ ਨੇ ਤਾਂ ਡੁੱਬਣਾ ਹੀ ਹੈ। ਜਿਹਦਾ ਹੱਲ ਤੁਸੀਂ ਮੈਨੂੰ ਦੱਸ ਦਿਓ। ਜੇ ਅੱਜ ਰੋਡ ਅਸੀਂ ਇਹਨੂੰ ਮੰਨ ਲਓ ਅਸੀਂ ਦੋ ਫੁੱਟ ਚੱਕਦੇ ਨੇ, ਫਿਰ ਸਾਰੇ ਘਰ ਡੁੱਬਣਗੇ ਜੀ। ਹੁਣ ਤੁਸੀਂ ਇਹ ਤੁਸੀਂ ਦੱਸ ਦਿਓ ਇਹਨਾਂ ਨੂੰ ਪੁੱਛ ਕੇ ਵੀ ਇਹਦਾ ਹੱਲ ਕੀ ਹੈ। ਜੇ ਪਾਣੀ ਇੱਕਦਮ ਸਾਰੇ ਸ਼ਹਿਰ ਦੇ ਵਿੱਚ ਇਕੱਠਾ ਹੋ ਜੂ, ਉਹ ਕਿਵੇਂ ਨਿਕਲ ਸਕਦਾ? ਤੁਸੀਂ ਦੱਸ ਦਿਓ, ਹੱਲ ਕਰਵਾ ਦਿੰਦੇ ਆਪਾਂ। ਜਦੋਂ ਰੋਡ ਇਹਨਾਂ ਨੇ ਪੰਪ ਵਾਲੀ ਰੋਡ ਚੱਕੀ ਤਾਂ ਉਦੋਂ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਕੀ ਕਾਰਨ ਅਸੀਂ ਕਿਉਂ ਚੱਕ ਰਹੇ ਹਾਂ। ਆਪਾਂ ਇੱਕ ਪੁਰਾਣੀ ਕਹਾਵਤ ਹੈ ਜੀ, ਇੱਕ ਖੇਤ ਦਾ ਪਾਣੀ ਖੇਤ ਸਮਾ ਲੈਂਦਾ ਹੈ, ਪਰ ਜੇ ਆਸੇ-ਪਾਸੇ ਦਾ ਪਾਣੀ ਇੱਕ ਖੇਤ 'ਚ ਜਾ ਕੇ ਇਕੱਠਾ ਹੋ ਜਾਏ, ਉਹਦਾ ਉਸ ਖੇਤ ਕੋਲੇ ਕੋਈ ਹੱਲ ਨਹੀਂ। ਹੁਣ ਆਪਣੇ ਅੱਠ ਨੌਂ ਵਾਰਡਾਂ ਦਾ ਪਾਣੀ ਆ ਕੇ ਸ਼ਹਿਰ ਦੇ ਵਿੱਚ ਤੁਸੀਂ ਦੇਖੋ ਵੀ ਸੂਏ ਤੱਕ ਤਾਂ ਜਦੋਂ ਬਰਸਾਤ ਪੈਂਦੀ ਹੈ, ਉਹ ਦੇਖੋ ਪਾਣੀ ਸਾਰਾ ਅੰਦਰ ਹੁੰਦਾ, ਸ਼ਹਿਰ 'ਚ ਹੁੰਦਾ।
ਮੋਂਟੀ ਜੀ, ਤੁਸੀਂ ਵੀ ਕਹਿ ਰਹੇ ਹੋ ਵੀ ਪੱਤਰਕਾਰ ਦੱਸਣ, ਬਿੰਟਾ ਅਰੋੜਾ ਜੀ ਵੀ ਕਹਿ ਰਹੇ ਆ ਵੀ ਪੱਤਰਕਾਰ ਦੱਸਣ ਕੀ ਹੱਲ ਆ। ਜੇ ਪੱਤਰਕਾਰਾਂ ਨੇ ਹੀ ਦੱਸਣਾ ਵੀ ਕੀ ਹੱਲ ਆ, ਫਿਰ ਤੁਸੀਂ ਕੀ ਕਰਦੇ ਇੱਥੇ ਬੈਠੇ?
ਨਹੀਂ ਜਿੰਦਲ ਜਿੰਦਲ ਸਾਹਿਬ, ਅਸੀਂ ਤੁਹਾਨੂੰ ਨਹੀਂ ਕਹਿ ਰਹੇ ਦੱਸਣ, ਅਸੀਂ ਇਹ ਕਹਿ ਰਹੇ ਹਾਂ ਵੀ ਇਹ ਦੱਸਣ ਜੇ ਇਹਨਾਂ ਨੂੰ ਕੋਈ ਲੱਗਦਾ ਹੱਲ ਤਾਂ ਇਹੀ ਹੈ ਜੀ ਇਹਦਾ ਵੀ ਉਹ ਰੋਡ ਉੱਚੀ ਚੱਕਤੀ, ਇਹਨਾਂ ਨੇ ਉਹਦਾ ਕੋਈ ਪਲਾਨ ਨਹੀਂ ਕੀਤਾ ਵੀ ਇਹ ਕਿਵੇਂ ਚੱਕੀ ਜਾਊ।
ਇਹਦਾ ਮਤਲਬ ਤੁਹਾਡੇ ਹੱਥ ਖੜੇ ਆ ਸਾਰੇ।
ਨਹੀਂ, ਬਿਲਕੁਲ ਹੱਥ ਨਹੀਂ ਖੜੇ ਜੀ। ਅਸੀਂ ਆਦਾ ਜਦੋਂ ਮੰਨ ਲਓ ਆਪਾਂ ਕੱਚਾ ਤਲਾਅ ਸਟੇਡੀਅਮ ਦੇ ਵਿੱਚ ਪਾਣੀ ਕੱਢਿਆ ਗਿਆ ਪਿਛਲੇ ਸਾਲ, ਪਿਛਲੇ ਸਾਲ ਉਦੋਂ ਇਸੇ ਲਈ ਕੱਢਿਆ ਸੀ ਵੀ ਜਿਹੜੇ ਦੁਕਾਨਦਾਰ ਹੈ ਜਾਂ ਕਿਸੇ ਦੇ ਬਾਈ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਸੀ, ਬਹੁਤ ਨੁਕਸਾਨ ਹੋਇਆ ਸੀ। ਉਸੇ ਗੱਲ ਨੂੰ ਦੇਖਦੇ ਹੋਏ ਤੇਈ ਦੇ ਵਿੱਚ ਲੋਕਾਂ ਦੀ ਸਹਾਇਤਾ ਨਾਲ ਅੰਦਰ ਮੋਟਰ ਵੀ ਲਗਾ ਕੇ ਦਿੱਤੀ। ਕੋਚ ਸਾਹਿਬ ਨਾਲ ਗੱਲ ਕੀਤੀ ਸੀ ਵੀ ਇੱਕ ਵਾਰੀ ਪਾਣੀ ਕੱਢ ਲੈਣ ਦਿਆ ਕਰੀ, ਉਹ ਤੋਂ ਬਾਅਦ ਅਸੀਂ ਤੋਂ ਬਾਹਰ ਕੱਢ ਦਿਆ ਕਰਾਂਗੇ, ਮੋਟਰ ਤੁਹਾਨੂੰ ਲਾ ਕੇ ਦੇ ਦਿੱਤੀ। ਉਦੋਂ ਉਹਦੀ ਸਫਾਈ ਆਪਦੇ ਪੱਧਰ ਤੇ ਕਰਵਾ ਕੇ ਉਹਦੇ ਵਿੱਚ ਪਾਣੀ ਕੱਢਣ ਦਾ ਮਕਸਦ ਸਿਰਫ ਇਹੀ ਸੀ ਵੀ ਜਿਹੜਾ ਸ਼ਹਿਰ ਦੇ ਕਿਸੇ ਦੇ ਘਰੇ ਵੜਦਾ, ਦੁਕਾਨ 'ਚ ਵੜਦਾ, ਉਹ ਪਾਣੀ ਨਾ ਵੜੇ, ਕਿਸੇ ਦਾ ਨੁਕਸਾਨ ਨਾ ਹੋਵੇ। ਉਹ ਆਪਾਂ ਤੇਈ ਦੇ ਵਿੱਚ ਤੁਸੀਂ ਚੈੱਕ ਕਰ ਲਓ ਵੀ ਕਿਸੇ ਦੇ ਘਰੇ ਦੁਕਾਨ 'ਚ ਪਾਣੀ ਨਹੀਂ ਵੜਿਆ। ਇਸ ਵਾਰ ਵੀ ਜਦੋਂ ਹੁਣ ਚੌਵੀ ਦੇ ਵਿੱਚ ਬਰਸਾਤ ਪਈ, ਜਿਹੜੀ ਆਪਾਂ ਉਹ ਗਲੀ ਖਾਲੀ ਕੀਤੀ ਸੀ ਜਿੱਥੋਂ ਦੀ ਪਾਣੀ ਜਾਂਦਾ ਸੀ, ਇਹਨਾਂ ਨੇ ਉਹਦੀ ਨਗਰ ਕੌਂਸਲ ਨੇ ਸਫਾਈ ਨਹੀਂ ਕਰਵਾਈ। ਐਨ ਮੌਕੇ ਜਾ ਕੇ ਉਹਦੀ ਸਫਾਈ ਮੈਂ ਆਪਦੇ ਦੋ ਬੰਦੇ ਲਿਜਾ ਕੇ ਉਹਦੀ ਸਫਾਈ ਕਰਵਾਉਂਦਾ ਸੀ, ਪਰ ਮੈਨੂੰ ਉਦੋਂ ਐਮਰਜੈਂਸੀ ਸੀ ਵੀ ਕੋਈ ਮਰਗ ਹੋਈ ਵੀ ਸੀ, ਮੈਂ ਉੱਥੇ ਜਾਣਾ ਸੀ, ਇਸ ਕਰਕੇ ਮੈਂ ਲਾਈਵ ਨਹੀਂ ਹੋ ਸਕਦਾ ਸੀ। ਮੈਂ ਇੱਕ ਦੋ ਗਰੁੱਪਾਂ ਦੇ ਵਿੱਚ ਮੈਸੇਜ ਪਾਇਆ ਸੀ ਤੇ ਵੀ ਮੈਂ ਉੱਥੇ ਜੀ ਇਹ ਸਫਾਈ ਸ਼ੁਰੂ ਕਰਵਾਤੀ ਹੈ ਤੇ ਹੋਰ ਅੱਧੇ ਘੰਟੇ ਨੂੰ ਪਾਣੀ ਚੱਲਣ ਲੱਗ ਜੂ। ਪਾਣੀ ਚੱਲਣਾ ਸ਼ੁਰੂ ਹੋ ਗਿਆ, ਪਰ ਫਿਰ ਵੀ ਉੱਥੇ ਜਾ ਕੇ ਇਹਨਾਂ ਨੇ ਰਾਜਨੀਤੀ ਕੀਤੀ ਵੀ ਅਸੀਂ ਕਰਵਾ ਰਹੇ ਹਾਂ ਇਹ।
ਤੁਸੀਂ ਇਹ ਦੱਸੋ ਜੀ, ਹੁਣ ਦੇਖੋ ਵੀ ਮੰਡੀ ਦਾ ਹਾਲ ਇਹੀ ਰਹੂਗਾ, ਡੁੱਬੀ ਰਹੂਗੀ ਮੰਡੀ ਸੀਵਰੇਜ ਦੇ ਗੰਦੇ ਪਾਣੀ ਨੂੰ ਲੈ ਕੇ, ਕਿ ਤੁਹਾਡੇ ਕੋਲੇ ਕੋਈ ਹੱਲ ਹੈਗਾ?
ਜਿੰਦਲ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਅਸੀਂ ਇਹ ਕਰ ਰਹੇ ਹਾਂ ਵੀ ਹੁਣ ਜਿਹੜੀ ਰਿਪੇਅਰ ਚੱਲ ਰਹੀ ਹੈ, ਉਹ ਰਿਪੇਅਰ ਦੇ ਕਾਰਨ ਜ਼ਿਆਦਾਤਰ ਮੋਟਰ ਬੰਦ ਰਹਿੰਦੀ ਹੈ। ਅਸੀਂ ਰਿਪੇਅਰ ਦਾ ਕੰਮ ਇੱਕ ਵਾਰੀ ਸਵੇਰ ਤੋਂ ਰੋਕ ਰਹੇ ਹਾਂ। ਰੋਕਣ ਦਾ ਜਿੱਥੇ ਰਿਪੇਅਰ ਜੇ ਮੰਨ ਲਓ ਉਹ ਪਾਣੀ ਬਾਹਰ ਆਊਗਾ ਕਿਤੇ, ਉੱਥੇ ਘੰਟੇ ਦੋ ਘੰਟਿਆਂ ਲਈ ਮੋਟਰ ਨੂੰ ਬੰਦ ਕਰਕੇ ਉਹਦੇ ਉਹਦੀ ਰਿਪੇਅਰ ਕੀਤੀ ਜਾਊਗੀ। ਨਹੀਂ ਰਿਪੇਅਰ ਇੱਕ ਵਾਰੀ ਦੋ ਤਿੰਨ ਦਿਨਾਂ ਲਈ ਬੰਦ ਕਰ ਰਹੇ ਹਾਂ ਤਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਖੜਾ ਉਹ ਦੋ ਤਿੰਨ ਦਿਨਾਂ 'ਚ ਸਾਰਾ ਨਿਕਲ ਜਾਏ।
ਦੂਸਰੀ ਗੱਲ ਆਈ ਜੀ ਫੰਡ ਦੀ। ਡੀਸੀ ਸਾਹਿਬ ਨੇ ਚਾਲੀ ਲੱਖ ਰੁਪਈਆ ਜਿਹੜਾ ਅੱਜ ਉਹ ਆਰਡਰ ਕਰਤੇ ਹੈ। ਜਿਹੜਾ ਫੰਡ ਨਗਰ ਕੌਂਸਲ ਦੇ ਵਿੱਚ ਪਿਆ ਹੈ, ਉਹ ਸੀਵਰੇਜ ਬੋਰਡ ਨੂੰ ਟ੍ਰਾਂਸਫਰ ਕੀਤਾ ਜਾਊਗਾ ਰਿਪੇਅਰ ਲਈ। ਪਰ ਸੋਨੂੰ ਸਭ ਨੂੰ ਪਤਾ ਹੈ ਵੀ ਐਡੀ ਅਮਾਉਂਟ ਹੈ ਜਿਹੜੀ, ਇਹਦੇ ਲਈ ਟੈਂਡਰ ਹੀ ਲੱਗੇਗਾ, ਟੈਂਡਰ ਤੋਂ ਬਿਨਾਂ ਇਹਦੀ ਰਿਪੇਅਰ ਨਹੀਂ ਹੋ ਸਕਦੀ। ਇਸ ਲਈ ਇੱਕ ਵਾਰੀ ਆਪਾਂ ਹੁਣ ਫੌਰੀ ਹੱਲ ਲਈ, ਇਹਦਾ ਫੌਰੀ ਹੱਲ ਇਹੀ ਹੈ ਇੱਕ ਵਾਰੀ ਵੀ ਆਪਾਂ ਰਿਪੇਅਰ ਦਾ ਕੰਮ ਬੰਦ ਕਰ ਦਈਏ ਤੇ ਉਹ ਆਪਾਂ ਦੋ ਤਿੰਨ ਦਿਨਾਂ ਦੇ ਵਿੱਚ ਉਹਦਾ ਪਾਣੀ ਕੱਢ ਦਈਏ। ਜਿੱਥੇ ਜਿੱਥੇ ਸਮੱਸਿਆ ਆਊਗੀ, ਇਹ ਤੋਂ ਬਾਅਦ ਆਪਾਂ ਉਦੋਂ ਹੀ ਰਿਪੇਅਰ ਦਾ ਕੰਮ ਸ਼ੁਰੂ ਕਰਾਂਗੇ। ਰੈਗੂਲਰ ਰਿਪੇਅਰ ਹੁਣ ਨਹੀਂ ਚੱਲੂਗੀ।
गिद्दड़बाहा से पत्रकार गोविंद गुप्ता की रिपोर्ट।